ਪੱਠੇ ਕੁਤਰਨੇ ਪੈਣੇ ਆ ਟੋਕੇ ਤੇ।
ਆਹ ਫੜੋ ਤੁਹਾਡਾ ਕੰਮ, ਮੈਂ ਕੰਮ ਲਾ। ਇਹ ਸੰਦੀਪ ਦਾ ਚਿੜੀਆ ਘਰ ਹੈ। ਕੁੱਤੇ, ਮੁਰਗੇ ਨਾਲ ਤੋਤੇ।
ਉਹ ਹੈ।
ਮਰ ਗਿਆ ਮੁਰਗਾ, ਮਰ ਗਿਆ ਇੱਕ।
ਹੈਲੋ ਗਾਇਸ, ਆ ਦੇਖੀਏ, ਉਹ ਵੀਡੀਓ vlog ਜਿੱਥੇ ਮਰਜ਼ੀ ਜਾ ਜਾ ਬਣਾਉਂਦੇ ਤੇ ਅੱਜ ਸਹੁਰਿਆਂ ਤੇ ਆ ਕੇ ਇਹਨਾਂ ਨੂੰ ਆਉਂਦੀ ਹੈ ਸੰਗ, ਕਹਿੰਦੇ ਤੂੰ vlog ਬਣਾ। ਦੇਖੋ ਸ਼ਰਮੀਲੇ ਲੋਕ ਆ।
ਹਾਂ, ਵੇਖਦੀ ਹੈ।
ਬਣਾ ਰਹੇ ਨੇ ਸਾਗ। ਸਾਗ ਚੀਰਨ ਲਈ ਦਾਤ ਨੂੰ ਤਿੱਖਾ ਕੀਤਾ ਜਾ ਰਿਹਾ। ਲੋ ਜੀ, ਮਾਤਾ ਸ਼੍ਰੀ ਬਣਾ ਬਣਾ ਕੇ ਦੇਗੀ ਗੰਦਲਾਂ। ਡੈਡੀ ਚੀਰੂਗਾ ਕਿ ਮੰਮੀ ਤੂੰ ਚੀਰਨ ਲੱਗੀ? ਅੱਛਾ, ਡੈਡੀ ਗੰਦਲਾਂ ਬਣਾਊ ਹੈ।
ਪਹਿਲੀ ਵਾਰੀ ਇਹ ਖੁਸ਼ ਹੋਈ ਮੇਰੇ ਨਾਲ।
ਹੈ। ਇਹ ਰਹੀ ਸਾਡੀ ਬਾਣੀ।
ਆਹਾ ਬਾਨੀ, ਤੇਰੀ ਡਿੱਗੀ ਚ ਬਾਨੀ।
ਇੱਧਰ ਹੋ ਰਿਹਾ ਕੰਮ, ਇੱਧਰ ਮਾਂਜੇ ਜਾ ਰਹੇ ਨੇ ਭਾਂਡੇ ਤੇ ਸਾਡੀ ਦੂਜੀ ਵਾਲੀ ਅੰਦਰ ਕੀ ਕਰਦੀ ਪਈ ਹੈ, ਦਿਖਾ ਕੇ ਲਈਏ। ਦੂਜੀ ਵਾਲੀ, ਪਹਿਲੀ ਵਾਲੀ ਖਲਾਰਾ ਪਿਆ। ਆ ਰਹੀ ਸਾਡੀ ਪਹਿਲੀ ਵਾਲੀ, ਇਹ ਝਾੜੂ ਕੱਢਦੀ ਪਈ, ਸਾਫ ਸਫਾਈ।
ਪਾਲਕ।
ਦੇਖੋ, ਗੰਦਲਾਂ ਛਿੱਲੀਆਂ ਜਾ ਰਹੀਆਂ ਨੇ। ਇਹ ਕੀ ਸੱਚ ਕੇ ਸਰਦੀਆਂ ਦਾ ਪਹਿਲਾ ਸਾਗ ਆ ਨਾ, ਪਹਿਲੀ ਵਾਰ ਬਣਾਉਣ ਲੱਗੇ ਨਾ। ਆਹ ਦੇਖੋ ਸਾਗ, ਮੇਥੀ, ਪਾਲਕ।
ਇਹ ਉਹ ਤੇਰਾ ਦਾਦਾ
ਮੁੱਲ ਵਾਲਾ ਸਾਗ ਤਾਂ ਇਹੋ ਜਿਹਾ ਹੁੰਦਾ।
ਲੈ ਦੇ ਪੈਸੇ ਲੈ ਲੈ ਪਹਿਲਾਂ ਐਡਵਾਂਸ।
ਬਾਹਰ ਖੋਲੇ, ਬਾਹਰ।
ਉਹ ਦੇਖ,
ਮੈਂ ਤਾਂ ਘਰ ਦਾ ਲਿਆ।
ਬਾਹਰ ਖੋਲੇ ਪ੍ਰਵੀਨ।
ਉਹ ਦੇਖੋ ਗੇਟ 'ਚ ਆਇਆ ਅਨਮੋਲ।
ਉਹ ਜਿਹੜਾ ਪੂਰਾ ਬੋਲ
ਇਹ ਦੇਖੋ ਅਨਮੋਲ ਸੁਬਹ ਸੁਬਹ ਆ ਗਏ ਸਾਡਾ ਸਾਗ ਖਾਣ। ਐ ਨਾਨੀ ਨਜ਼ਰ ਲਾਉਣ ਆ ਗਈ, ਹੁਣ ਸਾਡਾ ਸਵਾਦ ਹੀ ਨਹੀਂ ਬਣਨਾ।
ਨਾਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਨੀ ਜੀ, ਉਹ ਨਾ ਨਾ, ਅੱਜ ਇੱਕ ਨਾ ਜੀ ਆ।
ਹਾਂ ਨਿੱਕੂ ਆ ਗਈਆਂ ਤੇ ਸਾਗ ਚੀਰ, ਸਾਗ ਬਣਵਾ ਨਾਲ।
ਨਹੀਂ, ਜਦ ਗੁਰਦੁਆਰੇ ਜਾਣਾ ਤੇ ਤੇਰੀ ਮੰਮੀ ਚੱਲੀ ਆ।
ਚੱਲ। ਚੱਲਾਂਗੇ, ਪਰ ਸਾਗ ਪਹਿਲਾਂ ਬਣਾ ਕੇ ਜਾਣਾ ਸੀ। ਹਾਂ।
ਰੋਡੂ ਪੀਰ ਤੇ ਜਾਵਾਂਗੇ ਜੀ ਅਸੀਂ।
ਉਹਦਾ ਹਜੇ ਕੀ ਪਤਾ ਕਿੰਨੇ ਵਜੇ ਭੋਗ ਪਾਊ, ਉਹਦਾ ਆਪਾਂ ਨੂੰ ਪਤਾ ਹੀ ਨਹੀਂ।
ਵੇਖਣ ਵਾਲਾ ਤਾਂ ਉਹੀ ਹੈ।
ਚੱਲ ਨਾਨੀ, ਗੰਦਲਾਂ ਬਣਾ ਬਹਿ ਕੇ। ਤੁਸੀਂ ਵੀ ਬਣਵਾਓ, ਖੜੇ ਹੋ। ਇਹ ਕੰਮ ਕਰੀਦਾ ਹੁੰਦਾ। ਮੈਂ ਆਪਦੇ ਸਹੁਰੇ ਤੇ ਕਰਦੀ ਹਾਂ, ਤੁਸੀਂ ਵੀ ਕਰੋ ਸਾਗ।
ਅਗਲੇ ਕੰਮ ਬਦਲਾ।
ਇੱਥੇ ਆ ਕੇ ਮੈਨੂੰ ਬਹੁਤ ਗਾਲਾਂ ਪਵਾਉਂਦੇ ਨੇ ਇਹ, ਹਰ ਇੱਕ ਸ਼ਿਕਾਇਤ ਲਾਉਂਦੇ ਨੇ, ਹਰ ਇੱਕ ਸ਼ਿਕਾਇਤ, ਸੰਦੀਪ ਐਂ ਕਰਦੀ, ਸੰਦੀਪ ਐਂ ਕਰਦੀ।
ਉਧਰਲੇ ਪਾਸੇ ਮੂੰਹ ਕੈਮਰਾ ਕਰ।
ਨਾ ਨਾ ਨਾ, ਆ ਦੇਖੋ, ਇੱਥੇ ਆ ਕੇ ਨਾ ਮੈਨੂੰ ਹਰ ਇੱਕ ਗੱਲ ਦਾ ਬਦਲਾ ਲੈਂਦੇ ਵੀ ਸੰਦੀਪ ਐਂ ਕਰਦੀ ਆ, ਸੰਦੀਪ ਉਹ ਕਰਦੀ ਆ।
ਤੂੰ ਕਰਦੀ ਆ।
ਆਹ ਤੇ ਗਾਲਾਂ ਪਵਾਉਂਦੇ ਤੁਸੀਂ ਮੈਨੂੰ ਆ ਕੇ।
ਬਾਈ ਗਾਂ ਨੂੰ ਤਾਂ ਰਹਿੰਦੇ ਕੱਲ ਦਾ ਪਿਆ।
ਕੋਈ ਗਾਲੀ ਨਹੀਂ ਨਿਕਾਲਤਾ ਮੈਂ ਨਾ।
ਮੰਮੀ ਨੂੰ ਤਾਂ ਝਿੜਕਾਂ ਲਵਾਉਂਦੇ ਨਾ ਹਰ ਇੱਕ ਮੈਂ ਸਹੀ ਵੀ ਹੁੰਦੀ ਨਾ ਤਾਂ ਵੀ ਮੰਮੀ ਮੈਨੂੰ ਹੀ ਗਾਲਾਂ ਦਊਗੀ ਵੀ ਮੇਰੇ ਜਵਾਈ ਨੂੰ ਇਹ ਕਿਹਾ, ਮੇਰੇ ਜਵਾਈ ਨੂੰ ਉਹ ਕੀਤਾ ਹੈ, ਕਿੱਧਰ ਜਾ ਰਹੇ ਹੋ ਸਾਗ ਚਰਾਓ।
ਮੰਮੀ ਹੋਰੀ ਗਏ।
ਚਲੋ ਚਲੋ ਚਲੋ, ਅੱਜ ਅੱਜ ਗੰਦਲਾ ਬਣਾਓ, ਚਲੋ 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 ਚਲੋ।
ਸਾਗ ਨਾ ਜਰਾ। ਕੁਛ ਨਹੀਂ ਬਣਾਉਂਦੇ, ਫਿਰ ਗੰਦਲਾਂ ਬਣਾ ਦਿੰਦੇ ਆ।
ਹਾਂ ਚਲੋ ਬਣਾਓ, ਜਦੋਂ ਖਤਮ ਹੋ ਗਿਆ ਤਾਂ ਬਣਾਉਂਗੇ। ਹੈਂ, ਨਿੱਕੀ ਗੰਦਲ ਮੰਗਣ ਡਈ ਅੰਮੀ, ਨਿੱਕੀ ਗੰਦਲ ਮੰਗਦੀ ਪਈ ਹੈ।
ਗੁਰਦੁਆਰੇ ਜਾਣਾ ਵਾ, ਗੁਰਦੁਆਰੇ ਉੱਥੇ ਵੀ
ਮੰਮੀ ਨਿੱਕੀ ਗੰਦਲ ਮੰਗਦੀ ਪਈ ਹੈ।
ਇਹ ਤੇਰੀ ਪਹਿਲਾਂ ਹੀ ਪੁੱਠਾ ਜਾਨਵਰ ਹੈ ਜਿਹੜਾ ਸਬਜ਼ੀਆਂ ਖਾਂਦਾ, ਸਾਗ ਖਾਂਦਾ, ਮੂਲੀਆਂ ਖਾਂਦਾ।
ਸਾਗ ਖਾਂਦਾ ਵੇਖਿਆ, ਉਹ ਖਾ ਖਾ ਗਈ, ਮੰਮੀ ਦਾ ਹੱਥ ਗੰਦਾ ਕਰਤਾ। ਅਨਮੋਲ ਪਾਣੀ ਲਿਆ ਦੇ, ਮੰਮੀ ਦਾ ਹੱਥ ਗੰਦਾ ਕਰਤਾ।
ਉਹ ਲੈ, ਉਹ ਬੁਲਾਉਂਦਾ ਪਿਆ।
ਮਚੋਰ ਇਹਨਾਂ ਨੂੰ ਮੈਂ ਕਿਹਾ ਨਾ ਵੀ ਸਾਗ ਚਿਰਾ ਦੋ ਤੇ ਤੋਤੇ ਕੋਲ ਆ ਕੇ ਲੱਗ ਗਏ।
ਬਿੱਟੂ ਲੈ।
ਡੈਡੀ ਸਾਡੀ ਗਾਂ ਨੂੰ ਪਾ ਰਹੇ ਨੇ ਦਲੀਆ।
ਆ ਖਾਣੇ ਆ ਜਾ ਵੀਡੀਓ ਇੱਧਰ ਦਿਖਾ ਇਹਨੂੰ।
ਆ ਨਿੱਕੀ ਦਾ ਕੱਢਤਾ ਵੀ ਨਿੱਕੀ ਖਾਊਗੀ, ਤੇ ਨਿੱਕੀ ਖੜੀ ਵੇਖਣ ਡਈ।
ਨਾਲ ਸੰਦੀਪ ਵੀ ਖਾ।
ਹੋਰ ਫਿਰ ਅਨਮੋਲ ਛੱਡ ਰਿਹਾ ਕੁੱਕੜ।
ਇਹ ਸੰਦੀਪ ਦਾ ਚਿੜੀਆ ਘਰ ਹੈ। ਕੁੱਤੇ, ਮੁਰਗੇ, ਨਾਲ ਤੋਤੇ,
ਫਿਰ ਅਸੀਂ ਪਿੰਡ 'ਚ ਰਹਿੰਦੇ ਆ ਨਾ, ਅਸੀਂ ਪਿਓਰ ਪੇਂਡੂ ਆ।
ਨਾਲ ਗਾਂ।
ਖਲਵਾ ਦੋ, ਉਹਦੇ ਨਾਲ ਖੁੱਲ੍ਹਾ ਨਹੀਂ ਲਿਆ ਇੱਥੋਂ।
ਪਹਿਲਾਂ ਦੂਜਾ ਖੋਲ ਬੇਟਾ। ਹਾਂ, ਇੱਧਰ ਖਿੱਚ ਦੇ, ਪਿੱਛੇ ਨੂੰ ਖਿੱਚ ਲੈ। ਹਾਂ, ਇੱਧਰ ਨੂੰ।
ਦੇਖੋ
ਬਿੱਟੂ, ਵਾਹ। ਆਪਾਂ ਉੱਥੇ ਗਏ ਸੀ ਨਾ ਉਹਨਾਂ ਦੇ ਨਾਲ, ਉਹ ਜਦੋਂ ਉੱਥੇ ਗਏ ਸੀਗੇ ਹਨੂੰਮਾਨਗੜ੍ਹ, ਉੱਥੇ ਵਧੀਆ ਏਰੀਆ ਸੀ ਉਹਨਾਂ ਦਾ ਬਣਾ ਰੱਖਿਆ ਬੱਕਰੀਆਂ ਦਾ ਅਲੱਗ।
ਕਿਹਨਾਂ ਨਾਲ। ਹਾਂ ਇਹ ਉਹੀ ਆ। ਤੇ ਹਨੂੰਮਾਨਗੜ੍ਹ ਤੋਂ ਹੀ ਲਿਆਂਦੇ ਸੀ ਮੁਰਗੇ ਜਿਹੜੇ ਆਪਾਂ ਉਹ ਆ।
ਮਰ ਗਿਆ ਮੁਰਗਾ, ਮਰ ਗਿਆ ਇੱਕ, ਮਰ ਗਿਆ ਇੱਕ,
ਹੈ ਹਾਏ
ਮੈਂ ਰਾਤ ਕਿਹਾ ਸੀ।
ਮਰਿਆ ਪਿਆ।
ਕੀ ਹੋ ਗਿਆ? ਗਾਇਸ ये देखिए हमारा एक मुर्गा।
ਕੱਢੀਏ ਬਾਹਰ। ਪੰਗਾ ਲੈ ਕਾਕੇ ਨੂੰ ਪੰਗੇ ਲੈ ਕੇ ਛੱਡੇ ਆ।
ये बंदा फंस गया।
ਇੱਧਰਲੇ ਗੁਰਦੁਆਰੇ ਜਾਣਾ ਕਿ ਘੈਂਟ ਦੇ ਨਾਲ ਇੱਧਰ ਜਾਓ ਗੁਰਦੁਆਰੇ।
ये देखिए ਗਾਇਸ ਡੈਡੀ ਬਾਲਦੇ ਪਏ ਚੁੱਲ੍ਹੇ 'ਚ ਅੱਗ ਸਾਗ ਬਣਾਉਣ ਲਈ।
ਜਾਓ ਇੱਧਰ ਨਾ ਜਾਇਓ ਮਾਝਾ ਪੱਤੀ ਚ ਨਾ ਜਾਇਓ। ਤੁਸੀਂ ਮਾਝਾ ਪੱਤੀ ਗੁਰਦੁਆਰੇ ਨਾ ਪਰਲੇ ਗੁਰਦਾਰੇ ਜਾਇਓ ਗਿੱਲਾਂ ਦੇ।
ਆ ਮੰਮੀ ਇੱਧਰ ਪਾ ਰਹੇ ਨੇ ਪਤੀਲੀ 'ਚ ਸਾਗ। ਸਾਡੇ ਤਾਂ ਪਤੀਲੀ ਕਹਿੰਦੇ ਆ।
ਸਗਲੀ।
ਸਗਲੀ।
ਨਹੀਂ, ਪਤੀਲਾ ਹੈ।
ਇਹ ਪਤੀਲਾ।
ਪਤੀਲੀ ਹੈ।
ਹਾਂ, ਇਹ ਪਤੀਲੀ ਹੈ, ਕਿਉਂਕਿ ਸਾਗ ਥੋੜਾ ਸੀ ਤਾਂ ਕਰਕੇ ਫਿਰ ਅਸੀਂ ਪਤੀਲੀ 'ਚ ਰੱਖਿਆ।
ਪਤੀਲੀ ਆ।
ਆ ਹੁਣ ਮੈਂ ਡੁੰਗ ਰਿਹਾ ਮੇਥੀ।
ਹਾਂ, ਤੁਸੀਂ ਡੁੰਗ ਰਹੇ ਹੋ ਮੇਥੀ।
ਹਾਂ, ਹੁਣ ਮੈਂ ਡੁੰਗ ਰਿਹਾ ਮੇਥੀ।
ਹਾਂ, ਕੀ ਪਿਆ ਕੋਲੇ ਖੜੀ।
ਆ ਦਾਤ ਹੈ।
ਹਾਂ।
ਆ ਹੁਣ ਮੈਂ ਚੀਰੂੰਗਾ, ਫਿਰ ਮੈਂ ਸਾਗ ਬਣਾਉਂਗਾ।
ਹਾਂ। ਹਾਂ।
ਮੈਨੂੰ ਕੰਮ ਲਾ ਰੱਖਿਆ।
ਬਸ ਤਾਂ ਕੰਮ ਲਾਇਆ ਵੀ ਬੰਦਾ ਸਹੁਰਿਆਂ ਤੇ ਘੱਟ ਆਵੇ, ਪਰ ਇਹ ਕਹਿੰਦੇ ਮੈਂ ਜਾਣਾ ਹੀ ਸਹੁਰਿਆਂ ਤੇ, ਜਾਣਾ ਹੀ ਸਹੁਰਿਆਂ ਤੇ। ਇਹਨਾਂ ਤੇ ਇੱਕ ਦਿਨ ਨਾ ਪੱਠੇ ਕਤਰਾਣੇ ਆ, ਠੀਕ ਹੈ ਨਾ? ਕੁਤਰਾਂਗੇ ਨਾ?
ਉਹ ਤਾਂ ਕੁਛ ਕਰਦਾ ਨਾਲ ਹੀ ਤੂੰ।
ਲੈ, ਪੱਠੇ ਕੁਤਰਨੇ ਪੈਣੇ ਆ ਟੋਕੇ ਤੇ।
ਆ ਫੜੋ ਤੁਹਾਡਾ ਕੰਮ, ਮੈਂ ਕੰਮ ਲਾ।
ਮੈਂ ਵੱਡਾ ਮੁਲਾਜ਼ਮ, ਮੈਂ ਕਿਹਾ ਤੁਹਾਡਾ ਕੰਮ ਕਰੋ। ਤੇ ਮੇਰਾ ਤਾਂ ਨਹੀਂ ਸਿਆਪਾ ਹੁੰਦਾ। ਸਹੀ ਗੱਲ ਹੈ। ਮੈਂ ਕਿਉਂ ਕਰਾਂ ਕੰਮ? ਮੈਂ ਕਿਉਂ ਸਿਆਪਾ ਕਰਾਂ?
ਹੁਣ ਇਹਨੂੰ ਉਬਲੋ, ਕਿੰਨੀ ਦੇਰ ਉਬਲਣ ਵਾਸਤੇ ਰੱਖਣਾ ਮੈਂ?
ਘੰਟਾ ਲੱਗੂਗਾ ਜੀ।
ਘੰਟਾ ਲੱਗੂਗਾ।
ਘੰਟਾ ਉੱਪਰ।
ਹਾਂ ਨਾਨੀ। ਇਹ ਦੇਖੋ ਗਾਇਸ, ਮੰਮੀ ਹੁਣ ਪੱਥਣ ਲੱਗੀ ਆ ਪਾਥੀਆਂ।
ਉੱਚੀ ਬੋਲਿਆ ਕਰ।
ਹੈਂ?
ਕੱਟ ਰੱਖ।
ਜਿੱਥੇ ਮਰਜ਼ੀ ਰੱਖ। ਹਲੋ ਜੀ, ਪੱਥ ਕੇ ਪਾਥੀ ਹੁਣ ਰੱਖਤੀ ਕੰਧ ਤੇ। ਇਹ ਪਿੰਡਾਂ ਦਾ ਟ੍ਰੈਂਡ ਆ, ਪਾਥੀਆਂ ਪੱਥ ਕੇ ਕੰਧਾਂ ਤੇ ਜਚਾ ਕੇ ਰੱਖਣੀਆਂ।
ਸਾਗ ਬਣਾਉਣ ਤੇ ਬਸ ਸਾਰੇ ਜਣੇ ਕੰਮ ਲੱਗੇ ਹੋਏ ਆ।
ਸਭ ਤੋਂ ਕਾਮਾ ਬੰਦਾ ਇਹ ਮੇਰਾ ਗਰੀਬ। ਥੱਕ ਗਏ
ਇਹ ਨਾ ਕੀ ਆਂਦਾ ਕਰੀਏ ਤੇਰੀ।
ਨਾ? ਹਾਂਜੀ ਗਾਇਸ, ਸਾਗ ਹੁਣ ਬਣ ਚੁੱਕਿਆ। ਮੰਮੀ ਘੋਟ ਰਹੀ ਆ ਸਾਗ।
ਤਿਆਰ ਨਹੀਂ ਹਲੇ ਹੋਰ ਕੁਛ। ਪਤੀਲੀ ਤੱਤੀ ਆ, ਜਾਟਾ ਪਾਵਾਂ।
ਪਾ ਲਓ।
ਇਹ ਕਾਸ ਤੋਂ ਪਾਈਦਾ?
ਕੋਈ ਪਾਉਂਦਾ ਆਟਾ, ਕੋਈ ਪਾਉਂਦਾ ਮੱਕੀ ਦਾ ਆਟਾ, ਅਸੀਂ ਪਾਉਂਦੇ ਹਾਂ ਗੇਹੂੰ ਦਾ ਆਟਾ।
ਕਣਕ ਦਾ ਪਾਉਂਦਾ। ਹਾਂ, ਨਹੀਂ ਪਤਲਾ।
ਉਹ ਜੀ, ਹੁਣ ਲੱਗਣ ਲੱਗਾ ਹੈ ਤੜਕਾ। ਸਵੇਰ ਤੋਂ ਸ਼ਾਮ ਹੋ ਗਈ ਆ। ਮੰਮੀ ਹੁਣ ਲਾ ਰਹੇ ਨੇ ਤੜਕਾ। ਆਹ ਦੇਖੋ, ਪਿਆਜ਼ ਪਾ ਚੁੱਕੇ ਨੇ ਮੰਮੀ।
ਸਾਰਾ ਕੁਝ ਪੇਂਡੂ ਲੋਕ।
ਮੰਮੀ ਦਾ ਤੜਕਾ ਲਾਉਣ ਦਾ ਸਟਾਈਲ, ਸਾਰਾ ਕੁਝ ਵਿੱਚ ਹੀ ਮਿਕਸ ਕਰਤਾ।
ਪੁਰਾਣਾ ਮਾਡਲ।
ਹੈਂ?
ਪੁਰਾਣਾ ਮਾਡਲ।
ਅੱਛਾ।
अब लाल मिर्च डालेंगे।
ਸਾਡੇ ਤਾਂ ਵੀ ਸਾਗ ਦੇ ਵਿੱਚ ਹਲਦੀ ਨਹੀਂ ਪਾਉਂਦੇ। ਜੇ ਤੁਹਾਡੇ ਪਾਉਂਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਜੀ, ਹੁਣ ਪਾਉਣ ਲੱਗੀ ਆ ਮੰਮੀ ਸਾਗ।
अब पाएंगे साग।
ਵਾਓ, ਸਮੈਲ, ਖੁਸ਼ਬੂ,
डालेंगे साग। क्या कर, आहा, मुंह में पानी आया।
ਮੂੰਹ ਮੇ ਪਾਣੀ ਆਇਆ।
चला देंगे।
ਸਾਡਾ ਸਾਗ ਬਣ ਕੇ ਹੋ ਗਿਆ ਤਿਆਰ। ਬਸ ਹੁਣ ਰੋਟੀ ਬਣ ਰਹੀ ਆ, ਬਸ ਕੌਲੀਆਂ 'ਚ ਪਾਉਣ ਦੀ ਤਿਆਰੀ ਹੈ। ਠੀਕ ਹੈ, ਲਿਆਓ ਜੀ, ਲਿਆ ਦਿਓ ਹੁਣ ਸਾਗ ਸਾਨੂੰ ਖਾਣ ਨੂੰ। ਇਹ ਦੇਖੋ, ਮੰਮੀ ਲੈ ਕੇ ਆਈ ਹੈ ਸਾਗ ਇਹਨਾਂ ਨੂੰ ਟੇਸਟ ਕਰਾਉਣ ਲਈ। ਸਪੈਸ਼ਲ ਇਹਨਾਂ ਲਈ ਬਣਿਆ ਸਾਗ, ਦੇਖੋ।
ਉਹ ਖਾ ਕੇ ਦੇਖ ਲਓ ਹਨਾ।
ਮੈਂ ਚੈੱਕ ਕਰਕੇ ਦੱਸਦਾ ਤੁਹਾਨੂੰ ਕਿਸ ਤਰ੍ਹਾਂ ਬਣਿਆ, ਠੀਕ ਹੈ?
ਹਾਂ।
ਸਹੀ ਬਣਿਆ।
ਠੀਕ ਬਣਿਆ। ਤੇ ਜੇ ਇਹੀ ਮੈਂ ਬਣਾਇਆ ਹੁੰਦਾ ਫੇਰ?
ਮਿਰਚ ਥੋੜੀ ਜ਼ਿਆਦਾ।
ਤੇ ਜੇ ਇਹੀ ਮੈਂ ਬਣਾਇਆ ਹੁੰਦਾ ਫੇਰ?
ਤੂੰ ਬਕਵਾਸ ਬਣਾਉਣਾ ਸੀ।
ਹੈਂ?
ਯਾਰ ਤਾਂ ਬਣਦੀ ਹੈ ਉਹ ਚੀਜ਼।
ਹਾਂ, ਆਪੇ ਹੀ ਹੈ ਨਾ। ਚਲੋ ਜੀ, ਠੀਕ ਆ ਜੀ, ਹੁਣ ਆਪਾਂ vlog ਇਹੀ ਇੱਥੇ ਹੀ ਐਂਡ ਕਰਦੇ ਹਾਂ।
ਇਹ vlog ਨੂੰ ਇੱਥੇ ਐਂਡ ਕਰਦੇ ਆ, ਕੱਲ ਮਿਲਦੇ ਤੁਹਾਨੂੰ ਨਵੇਂ vlog.
ਨਵੇਂ vlog 'ਚ। ਮੰਮੀ ਪੁੱਛਣ ਆਈ ਕਿਹੋ ਜਿਹਾ ਬਣਿਆ, ਦੱਸੋ।
ਕਿਵੇਂ ਦਾ ਬਣਿਆ?
ਵਧੀਆ ਬਣਿਆ।
ਹੈਂ?
ਵਧੀਆ ਬਣਿਆ।
ਕਹਿੰਦੇ ਥੋੜੀ ਜਿਹੀ ਮਿਰਚ ਤੇਜ਼ ਆ।
ਉਹੀ ਮੈਂ ਪੁੱਛਣ ਆਈ ਸੀਗੀ। ਮੈਂ ਕਿਹਾ ਮਿਰਚ ਤੇਜ਼ ਤੇ ਮੈਂ ਸਾਗ ਸਾਰਾ ਪਾਦਾ, ਮੈਂ ਅੱਧਾ ਪਾਇਆ।
ਹਾਂ, ਕਹਿੰਦੇ ਨਹੀਂ ਨਹੀਂ, ਪਾ ਦੋ ਸਾਰਾ, ਮਿਰਚ ਤੇਜ਼ ਆ ਕਹਿੰਦੇ।
ਮੈਂ ਦੂਰੀ ਦੀ ਜਿਹੜੀ ਲਾਲ ਪਾਤੀ।
ਲਾਲ ਪਾਈ ਮੰਮੀ ਨੇ ਦੁਬਾਰਾ। ਚਲੋ ਠੀਕ ਹੈ।